ਬਰਨਾਲਾ ਹੰਡਿਆਇਆ ਰੇਲਵੇ ਲਾਈਨ ਰੋਡੇ ਫਾਟਕਾਂ ਨਜ਼ਦੀਕ ਇੱਕ ਮਾਲ ਗੱਡੀ ਨੀਚੇ ਆਉਣ ਕਾਰਨ ਇੱਕ ਵਿਅਕਤੀ ਦੀ ਹੋਈ ਮੌਤ। ਅੱਜ ਸਮਾਂ ਕਰੀਬ ਚਾਰ ਵਜੇ ਦੇ ਪੱਤਰਕਾਰਾਂ ਨੂੰ ਇਹ ਸੰਬੰਧੀ ਦਿਨ ਵੀਰਵਾਰ ਨੂੰ ਜਾਣਕਾਰੀ ਦਿੰਦੇ ਹੋਏ ਰੇਲਵੇ ਪੁਲਿਸ ਵਿਭਾਗ ਦੇ ਏਐਸਆਈ ਨੇ ਦੱਸਿਆ ਕਿ ਇੱਕ ਹੰਡਿਆਇਆ ਚੌਂਕੀ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਮਾਲ ਗੱਡੀ ਨੀਚੇ ਆਉਣ ਕਾਰਨ ਇੱਕ ਅਨਨੋਨ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਮੌਕੇ ਤੇ ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਪੁਲਿਸ ਪਾਰਟੀ ਵੱਲੋਂ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲਿਆ ਗਿਆ। ਦੱਸ ਦਈਏ ਕਿ ਜੋ ਵਿਅਕਤੀ ਹੈ, ਉਸ ਦੀ ਗਰਦਨ ਧੜ ਤੋਂ ਅਲੱਗ ਹੋ ਕੇ ਸਾਈਡ ਤੇ ਡਿੱਗ ਗਈ ਸੀ। ਸਾਡੇ ਵੱਲੋਂ ਲਾਸ਼ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਵਿਖੇ ਮੋਰਚਰੀ ਘਰ ਵਿੱਚ ਰਖਵਾ ਦਿੱਤਾ ਹੈ। ਜੇਕਰ ਬਹੱਤਰ ਘੰਟਿਆਂ ਵਿੱਚ ਇਸ ਅਨਨੋਨ ਵਿਅਕਤੀ ਦੀ ਕੋਈ ਸ਼ਨਾਖਤ ਨਹੀਂ ਹੁੰਦੀ ਤਾਂ ਉਸ ਦਾ ਪੋਸਟਮਾਰਟਮ ਕਰ ਦਿੱਤਾ ਜਾਵੇਗਾ ਤੇ ਪੁਲਿਸ ਵੱਲੋਂ ਹੀ ਉਸ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਜਾਵੇਗਾ। ਮਾਲ ਗੱਡੀ ਨੀਚੇ ਆਉਣ ਕਾਰਨ ਮੌਤ ਹੋਈ ਹੈ। ਉਸ ਦੀ ਉਮਰ ਲਗਭਗ ਤੀਹ ਤੋਂ ਬੱਤੀ ਸਾਲ ਦੇ ਵਿਚਕਾਰ ਹੋ ਸਕਦੀ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਏਐਸਆਈ ਹਰਕੇਸ਼ ਸਿੰਘ ਜੀ।
ਅਹ ਹਾਂਜੀ, ਕੀ ਨਾਮ ਹੈ ਜੀ ਆਪਣਾ?
ਇਹ ਏਐਸਆਈ ਹਰਕੇਸ਼ ਸਿੰਘ ਜੀ।
ਅਹ
ਇਹ ਕਰੀਬ ਡੇਢ ਵਜੇ ਹੰਡਿਆਇਆ ਰੇਲਵੇ ਸਟੇਸ਼ਨ ਮੀਮੋ ਮਿਲੀ ਸੀ ਆਪਾਂ ਨੂੰ ਸਟੇਸ਼ਨ ਮਾਸਟਰ ਤੋਂ ਵੀ ਕਿਲੋਮੀਟਰ ਨੰਬਰ ਇੱਕ ਸੌ ਅਠਾਰਾਂ ਦੇ ਦਰਮਿਆਨ ਇੱਕ ਅਨਨੋਨ ਅਣਪਛਾਤੇ ਵਿਅਕਤੀ ਦੀ ਡੈੱਡ ਬੋਡੀ ਪਈ ਆ, ਜੋ ਮਾਲ ਗੱਡੀ ਜਿਹੜੀ ਬਠਿੰਡਾ ਤੋਂ ਅਬਾਲਾ ਸਾਈਡ ਜਾ ਰਹੀ ਸੀ, ਉਹਦੇ ਨੀਚੇ ਆ ਗਿਆ, ਜਿਹਦੀ ਅਜੇ ਤੱਕ ਸ਼ਨਾਖਤ ਨਹੀਂ ਹੋਈ, ਜਿਹਨੂੰ ਬਹੱਤਰ ਘੰਟਿਆਂ ਲਈ ਸਿਵਲ ਹਸਪਤਾਲ ਮੋਰਚਰੀ ਵਿੱਚ ਰਖਾਇਆ ਗਿਆ ਡਾਕਟਰ ਸਾਹਿਬ ਨੂੰ ਤੇ ਉਹਦੇ ਵਾਰਸਾਂ ਨੂੰ ਤਲਾਸ਼ ਕਰਨ ਲਈ ਉਪਰਾਲੇ ਕੀਤੇ ਜਾ ਰਹੇ ਨੇ ਤੇ ਆਸੇ-ਪਾਸੇ ਪਿੰਡਾਂ ਦੇ ਵਿੱਚ ਵੀ ਅਨਾਉਂਸਮੈਂਟ ਕਰਵਾ ਰਹੀ ਹੈ।
ਕਿੰਨੀ ਕੁ ਉਮਰ ਦਾ ਸੀ ਉਹ?
ਇਹ ਲਗਭਗ ਤੀਹ ਬੱਤੀ ਸਾਲ ਦਾ ਨੌਜਵਾਨ ਲੱਗਦਾ ਜੀ। ਇਹਦਾ ਜਿਹੜਾ ਸਿਰ ਆ ਅ,
ਵਿਅਕਤੀ ਹੈ, ਉਸ ਦੀ ਗਰਦਨ ਧੜ ਤੋਂ ਅਲੱਗ ਹੋ ਕੇ ਸਾਈਡ ਤੇ ਡਿੱਗ ਗਈ ਸੀ। ਸਾਡੇ ਵੱਲੋਂ ਲਾਸ਼ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਵਿਖੇ ਮੋਰਚਰੀ ਘਰ ਵਿੱਚ ਰਖਵਾ ਦਿੱਤਾ ਹੈ। ਜੇਕਰ ਬਹੱਤਰ ਘੰਟਿਆਂ ਵਿੱਚ ਇਸ ਅਨਨੋਨ ਵਿਅਕਤੀ ਦੀ ਕੋਈ ਸ਼ਨਾਖਤ ਨਹੀਂ ਹੁੰਦੀ ਤਾਂ ਉਸ ਦਾ ਪੋਸਟਮਾਰਟਮ ਕਰ ਦਿੱਤਾ ਜਾਵੇਗਾ ਤੇ ਪੁਲਿਸ ਵੱਲੋਂ ਹੀ ਉਸ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਜਾਵੇਗਾ। ਮਾਲ ਗੱਡੀ ਨੀਚੇ ਆਉਣ ਕਾਰਨ ਮੌਤ ਹੋਈ ਹੈ। ਉਸ ਦੀ ਉਮਰ ਲਗਭਗ ਤੀਹ ਤੋਂ ਬੱਤੀ ਸਾਲ ਦੇ ਵਿਚਕਾਰ ਹੋ ਸਕਦੀ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਏਐਸਆਈ ਹਰਕੇਸ਼ ਸਿੰਘ ਜੀ।
ਅਹ ਹਾਂਜੀ, ਕੀ ਨਾਮ ਹੈ ਜੀ ਆਪਣਾ?
ਇਹ ਏਐਸਆਈ ਹਰਕੇਸ਼ ਸਿੰਘ ਜੀ।
ਅਹ
ਇਹ ਕਰੀਬ ਡੇਢ ਵਜੇ ਹੰਡਿਆਇਆ ਰੇਲਵੇ ਸਟੇਸ਼ਨ ਮੀਮੋ ਮਿਲੀ ਸੀ ਆਪਾਂ ਨੂੰ ਸਟੇਸ਼ਨ ਮਾਸਟਰ ਤੋਂ ਵੀ ਕਿਲੋਮੀਟਰ ਨੰਬਰ ਇੱਕ ਸੌ ਅਠਾਰਾਂ ਦੇ ਦਰਮਿਆਨ ਇੱਕ ਅਨਨੋਨ ਅਣਪਛਾਤੇ ਵਿਅਕਤੀ ਦੀ ਡੈੱਡ ਬੋਡੀ ਪਈ ਆ, ਜੋ ਮਾਲ ਗੱਡੀ ਜਿਹੜੀ ਬਠਿੰਡਾ ਤੋਂ ਅਬਾਲਾ ਸਾਈਡ ਜਾ ਰਹੀ ਸੀ, ਉਹਦੇ ਨੀਚੇ ਆ ਗਿਆ, ਜਿਹਦੀ ਅਜੇ ਤੱਕ ਸ਼ਨਾਖਤ ਨਹੀਂ ਹੋਈ, ਜਿਹਨੂੰ ਬਹੱਤਰ ਘੰਟਿਆਂ ਲਈ ਸਿਵਲ ਹਸਪਤਾਲ ਮੋਰਚਰੀ ਵਿੱਚ ਰਖਾਇਆ ਗਿਆ ਡਾਕਟਰ ਸਾਹਿਬ ਨੂੰ ਅਤੇ ਉਹਦੇ ਵਾਰਸਾਂ ਨੂੰ ਤਲਾਸ਼ ਕਰਨ ਲਈ ਉਪਰਾਲੇ ਕੀਤੇ ਜਾ ਰਹੇ ਨੇ ਅਤੇ ਆਸੇ ਪਾਸੇ ਪਿੰਡਾਂ ਦੇ ਵਿੱਚ ਵੀ ਅਨਾਉਂਸਮੈਂਟ ਕਰਵਾ ਰਹੀ ਹੈ।
ਕਿੰਨੀ ਇੱਕ ਉਮਰ ਦਾ ਸੀ ਉਹ?
ਇਹ ਲਗਭਗ ਤੀਹ ਬੱਤੀ ਸਾਲ ਦਾ ਨੌਜਵਾਨ ਲੱਗਦਾ ਜੀ। ਇਹਦਾ ਜਿਹੜਾ ਸਿਰ ਆ ਅ, ਧੜ ਨੂੰ ਅਲੱਗ ਹੋ ਗਿਆ।
ਇਹ ਸੰਬੰਧੀ ਦਿਨ ਵੀਰਵਾਰ ਨੂੰ ਜਾਣਕਾਰੀ ਦਿੰਦੇ ਹੋਏ ਰੇਲਵੇ ਪੁਲਿਸ ਵਿਭਾਗ ਦੇ ਏਐਸਆਈ ਨੇ ਦੱਸਿਆ ਕਿ ਇੱਕ ਹੰਡਿਆਇਆ ਚੌਂਕੀ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਮਾਲ ਗੱਡੀ ਨੀਚੇ ਆਉਣ ਕਾਰਨ ਇੱਕ ਅਨਨੋਨ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਮੌਕੇ ਤੇ ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਪੁਲਿਸ ਪਾਰਟੀ ਵੱਲੋਂ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲਿਆ ਗਿਆ। ਦੱਸ ਦਈਏ ਕਿ ਜੋ ਵਿਅਕਤੀ ਹੈ ਉਸ ਦੀ ਗਰਦਨ ਧੜ ਤੋਂ ਅਲੱਗ ਹੋ ਕੇ ਸਾਈਡ ਤੇ ਡਿੱਗ ਗਈ ਸੀ। ਸਾਡੇ ਵੱਲੋਂ ਲਾਸ਼ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਵਿਖੇ ਮੋਰਚਰੀ ਘਰ ਵਿੱਚ ਰਖਵਾ ਦਿੱਤਾ ਹੈ। ਜੇਕਰ ਬਹੱਤਰ ਘੰਟਿਆਂ ਵਿੱਚ ਇਸ ਅਨਨੋਨ ਵਿਅਕਤੀ ਦੀ ਕੋਈ ਸ਼ਨਾਖਤ ਨਹੀਂ ਹੁੰਦੀ ਤਾਂ ਉਸ ਦਾ ਪੋਸਟਮਾਰਟਮ ਕਰ ਦਿੱਤਾ ਜਾਵੇਗਾ। ਤੇ ਪੁਲਿਸ ਵੱਲੋਂ ਹੀ ਉਸ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਜਾਵੇਗਾ। ਮਾਲ ਗੱਡੀ ਨੀਚੇ ਆਉਣ ਕਾਰਨ ਮੌਤ ਹੋਈ ਹੈ। ਉਸ ਦੀ ਉਮਰ ਲਗਭਗ ਤੀਹ ਤੋਂ ਬੱਤੀ ਸਾਲ ਦੇ ਵਿਚਕਾਰ ਹੋ ਸਕਦੀ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਏਐਸਆਈ ਹਰਕੇਸ਼ ਸਿੰਘ ਜੀ।
ਅਹ ਹਾਂਜੀ, ਕੀ ਨਾਮ ਹੈ ਜੀ ਆਪਣਾ?
ਇਹ ਏਐਸਆਈ ਹਰਕੇਸ਼ ਸਿੰਘ ਜੀ।
ਅਹ
ਇਹ ਕਰੀਬ ਡੇਢ ਵਜੇ ਹੰਡਿਆਇਆ ਰੇਲਵੇ ਸਟੇਸ਼ਨ ਨੀਮੋ ਮਿਲੀ ਸੀ ਆਪਾਂ ਨੂੰ ਸਟੇਸ਼ਨ ਮਾਸਟਰ ਤੋਂ ਵੀ ਕਿਲੋਮੀਟਰ ਨੰਬਰ ਇੱਕ ਸੌ ਅਠਾਰਾਂ ਦੇ ਦਰਮਿਆਨ ਇੱਕ ਅਨਨੋਨ ਅਣਪਛਾਤੇ ਵਿਅਕਤੀ ਦੀ ਡੈੱਡ ਬੋਡੀ ਪਈ ਆ, ਜੋ ਮਾਲ ਗੱਡੀ ਜਿਹੜੀ ਬਠਿੰਡਾ ਤੋਂ ਅਬਾਲਾ ਸਾਈਡ ਜਾ ਰਹੀ ਸੀ ਉਹਦੇ ਨੀਚੇ ਆ ਗਿਆ, ਜਿਹਦੀ ਅਜੇ ਤੱਕ ਸ਼ਨਾਖਤ ਨਹੀਂ ਹੋਈ, ਜਿਹਨੂੰ ਬਹੱਤਰ ਘੰਟਿਆਂ ਲਈ ਸਿਵਲ ਹਸਪਤਾਲ ਮੋਰਚਰੀ ਵਿੱਚ ਰਖਾਇਆ ਗਿਆ ਡਾਕਟਰ ਸਾਹਿਬ ਨੂੰ ਅਤੇ ਉਹਦੇ ਵਾਰਸਾਂ ਨੂੰ ਤਲਾਸ਼ ਕਰਨ ਲਈ ਉਪਰਾਲੇ ਕੀਤੇ ਜਾ ਰਹੇ ਨੇ ਅਤੇ ਆਸੇ ਪਾਸੇ ਪਿੰਡਾਂ ਦੇ ਵਿੱਚ ਵੀ ਅਨਾਉਂਸਮੈਂਟ ਕਰਵਾ ਰਹੀ ਹੈ।
ਕਿੰਨੀ ਇੱਕ ਉਮਰ ਦਾ ਸੀ ਉਹ?
ਇਹ ਲਗਭਗ ਤੀਹ ਬੱਤੀ ਸਾਲ ਦਾ ਨੌਜਵਾਨ ਲੱਗਦਾ ਜੀ। ਇਹਦਾ ਜਿਹੜਾ ਸਿਰ ਆ ਅ, ਧੜ ਨੂੰ ਅਲੱਗ ਹੋ ਗਿਆ।
ਚੌਂਕੀ ਤੋਂ ਇਨਫੋਰਮੇਸ਼ਨ ਮਿਲੀ ਸੀ ਕਿ ਮਾਲ ਗੱਡੀ ਨੀਚੇ ਆਉਣ ਕਾਰਨ ਇੱਕ ਅਨਨੋਨ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਮੌਕੇ ਤੇ ਪੁਲਿਸ ਪਾਰਟੀ ਉੱਥੇ ਪਹੁੰਚੀ ਤੇ ਪੁਲਿਸ ਪਾਰਟੀ ਵੱਲੋਂ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲਿਆ ਗਿਆ। ਦੱਸ ਦਈਏ ਕਿ ਜੋ ਵਿਅਕਤੀ ਹੈ ਉਸ ਦੀ ਗਰਦਨ ਧੜ ਤੋਂ ਅਲੱਗ ਹੋ ਕੇ ਸਾਈਡ ਤੇ ਡਿੱਗ ਗਈ ਸੀ। ਸਾਡੇ ਵੱਲੋਂ ਲਾਸ਼ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਵਿਖੇ ਮੋਰਚਰੀ ਘਰ ਵਿੱਚ ਰਖਵਾ ਦਿੱਤਾ ਹੈ। ਜੇਕਰ ਬਹੱਤਰ ਘੰਟਿਆਂ ਵਿੱਚ ਇਸ ਅਨਨੋਨ ਵਿਅਕਤੀ ਦੀ ਕੋਈ ਸ਼ਨਾਖਤ ਨਹੀਂ ਹੁੰਦੀ ਤਾਂ ਉਸ ਦਾ ਪੋਸਟਮਾਰਟਮ ਕਰ ਦਿੱਤਾ ਜਾਵੇਗਾ। ਤੇ ਪੁਲਿਸ ਵੱਲੋਂ ਹੀ ਉਸ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਜਾਵੇਗਾ। ਮਾਲ ਗੱਡੀ ਨੀਚੇ ਆਉਣ ਕਾਰਨ ਮੌਤ ਹੋਈ ਹੈ। ਉਸ ਦੀ ਉਮਰ ਲਗਭਗ ਤੀਹ ਤੋਂ ਬੱਤੀ ਸਾਲ ਦੇ ਵਿਚਕਾਰ ਹੋ ਸਕਦੀ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਏਐਸਆਈ ਹਰਕੇਸ਼ ਸਿੰਘ ਜੀ।
ਅਹ ਹਾਂਜੀ, ਕੀ ਨਾਮ ਹੈ ਜੀ ਆਪਣਾ?
ਇਹ ਏਐਸਆਈ ਹਰਕੇਸ਼ ਸਿੰਘ ਜੀ।
ਅਹ
ਇਹ ਕਰੀਬ ਡੇਢ ਵਜੇ ਹੰਡਿਆਇਆ ਰੇਲਵੇ ਸਟੇਸ਼ਨ ਨੀਮੋ ਮਿਲੀ ਸੀ ਆਪਾਂ ਨੂੰ ਸਟੇਸ਼ਨ ਮਾਸਟਰ ਤੋਂ ਵੀ ਕਿਲੋਮੀਟਰ ਨੰਬਰ ਇੱਕ ਸੌ ਅਠਾਰਾਂ ਦੇ ਦਰਮਿਆਨ ਇੱਕ ਅਨਨੋਨ ਅਣਪਛਾਤੇ ਵਿਅਕਤੀ ਦੀ ਡੈੱਡ ਬੋਡੀ ਪਈ ਆ, ਜੋ ਮਾਲ ਗੱਡੀ ਜਿਹੜੀ ਬਠਿੰਡਾ ਤੋਂ ਅੰਬਾਲਾ ਸਾਈਡ ਜਾ ਰਹੀ ਸੀ, ਉਹਦੇ ਨੀਚੇ ਆ ਗਿਆ, ਜਿਹਦੀ ਅਜੇ ਤੱਕ ਸ਼ਨਾਖਤ ਨਹੀਂ ਹੋਈ, ਜਿਹਨੂੰ ਬਹੱਤਰ ਘੰਟਿਆਂ ਲਈ ਸਿਵਲ ਹਸਪਤਾਲ ਮੋਰਚਰੀ ਵਿੱਚ ਰਖਾਇਆ ਗਿਆ ਡਾਕਟਰ ਸਾਹਿਬ ਨੂੰ, ਤੇ ਉਹਦੇ ਵਾਰਸਾਂ ਨੂੰ ਤਲਾਸ਼ ਕਰਨ ਲਈ ਉਪਰਾਲੇ ਕੀਤੇ ਜਾ ਰਹੇ ਨੇ ਤੇ ਆਸੇ-ਪਾਸੇ ਪਿੰਡਾਂ ਦੇ ਵਿੱਚ ਵੀ ਅਨਾਉਂਸਮੈਂਟ ਕਰਵਾ ਰਹੀ ਹੈ।
ਕਿੰਨੀ ਇੱਕ ਉਮਰ ਦਾ ਸੀ ਉਹ?
ਇਹ ਲਗਭਗ ਤੀਹ ਬੱਤੀ ਸਾਲ ਦਾ ਨੌਜਵਾਨ ਲੱਗਦਾ ਜੀ ਇਹਦਾ ਜਿਹੜਾ।
ਪਾਰਟੀ ਉੱਥੇ ਪਹੁੰਚੀ ਤੇ ਪੁਲਿਸ ਪਾਰਟੀ ਵੱਲੋਂ ਲਾਸ਼ ਨੂੰ ਆਪਣੇ ਕਬਜ਼ੇ ਵਿੱਚ ਲਿਆ ਗਿਆ। ਦੱਸ ਦਈਏ ਕਿ ਜੋ ਵਿਅਕਤੀ ਹੈ, ਉਸ ਦੀ ਗਰਦਨ ਧੜ ਤੋਂ ਅਲੱਗ ਹੋ ਕੇ ਸਾਈਡ ਤੇ ਡਿੱਗ ਗਈ ਸੀ। ਸਾਡੇ ਵੱਲੋਂ ਲਾਸ਼ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਵਿਖੇ ਮੋਰਚਰੀ ਘਰ ਵਿੱਚ ਰਖਵਾ ਦਿੱਤਾ ਹੈ। ਜੇਕਰ ਬਹੱਤਰ ਘੰਟਿਆਂ ਵਿੱਚ ਇਸ ਅਨਨੋਨ ਵਿਅਕਤੀ ਦੀ ਕੋਈ ਸ਼ਨਾਖਤ ਨਹੀਂ ਹੁੰਦੀ ਤਾਂ ਉਸ ਦਾ ਪੋਸਟਮਾਰਟਮ ਕਰ ਦਿੱਤਾ ਜਾਵੇਗਾ। ਇਹ ਪੁਲਿਸ ਵੱਲੋਂ ਹੀ ਉਸ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਜਾਵੇਗਾ। ਮਾਲ ਗੱਡੀ ਨੀਚੇ ਆਉਣ ਕਾਰਨ ਮੌਤ ਹੋਈ ਹੈ। ਉਸ ਦੀ ਉਮਰ ਲਗਭਗ ਤੀਹ ਤੋਂ ਬੱਤੀ ਸਾਲ ਦੇ ਵਿਚਕਾਰ ਹੋ ਸਕਦੀ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਏਐਸਆਈ ਹਰਕੇਸ਼ ਸਿੰਘ ਜੀ।
ਅਹ ਹਾਂਜੀ, ਕੀ ਨਾਮ ਹੈ ਜੀ ਆਪਣਾ?
ਇਹ ਏਐਸਆਈ ਹਰਕੇਸ਼ ਸਿੰਘ ਜੀ।
ਅਹ
ਇਹ ਕਰੀਬ ਡੇਢ ਵਜੇ ਹਟਾਇਆ ਰੇਲਵੇ ਸਟੇਸ਼ਨ ਨੀਮੋ ਮਿਲੀ ਸੀ ਆਪਾਂ ਨੂੰ ਸਟੇਸ਼ਨ ਮਾਸਟਰ ਤੋਂ ਵੀ ਕਿਲੋਮੀਟਰ ਨੰਬਰ ਇੱਕ ਸੌ ਅਠਾਰਾਂ ਦੇ ਦਰਮਿਆਨ ਇੱਕ ਅਨਨੋਨ ਅਣਪਛਾਤੇ ਵਿਅਕਤੀ ਦੀ ਡੈੱਡ ਬੋਡੀ ਪਈ ਆ, ਜੋ ਮਾਲ ਗੱਡੀ ਜਿਹੜੀ ਬਠਿੰਡਾ ਤੋਂ ਅੰਬਾਲਾ ਸਾਈਡ ਜਾ ਰਹੀ ਸੀ, ਉਹਦੇ ਨੀਚੇ ਆ ਗਿਆ, ਜਿਹਦੀ ਅਜੇ ਤੱਕ ਸ਼ਨਾਖਤ ਨਹੀਂ ਹੋਈ, ਜਿਹਨੂੰ ਬਹੱਤਰ ਘੰਟਿਆਂ ਲਈ ਸਿਵਲ ਹਸਪਤਾਲ ਮੋਰਚਰੀ ਵਿੱਚ ਰਖਾਇਆ ਗਿਆ ਡਾਕਟਰ ਸਾਹਿਬ ਨੂੰ, ਤੇ ਉਹਦੇ ਵਾਰਸਾਂ ਨੂੰ ਤਲਾਸ਼ ਕਰਨ ਲਈ ਉਪਰਾਲੇ ਕੀਤੇ ਜਾ ਰਹੇ ਨੇ ਤੇ ਆਸੇ-ਪਾਸੇ ਪਿੰਡਾਂ ਦੇ ਵਿੱਚ ਵੀ ਅਨਾਉਂਸਮੈਂਟ ਕਰਵਾ ਰਹੀ ਹੈ।
ਕਿੰਨੀ ਇੱਕ ਉਮਰ ਦਾ ਸੀ ਉਹ?
ਇਹ ਲਗਭਗ ਤੀਹ ਬੱਤੀ ਸਾਲ ਦਾ ਨੌਜਵਾਨ ਲੱਗਦਾ ਜੀ ਇਹਦਾ ਜਿਹੜਾ ਸਿਰਾ ਅ, ਧੜ ਨੂੰ ਅਲੱਗ ਹੋ ਗਿਆ।
ਦੱਸ ਦਈਏ ਕਿ ਜੋ ਵਿਅਕਤੀ ਹੈ, ਉਸ ਦੀ ਗਰਦਨ ਧੜ ਤੋਂ ਅਲੱਗ ਹੋ ਕੇ ਸਾਈਡ ਤੇ ਡਿੱਗ ਗਈ ਸੀ। ਸਾਡੇ ਵੱਲੋਂ ਲਾਸ਼ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਵਿਖੇ ਮੋਰਚਰੀ ਘਰ ਵਿੱਚ ਰਖਵਾ ਦਿੱਤਾ ਹੈ। ਜੇਕਰ ਬਹੱਤਰ ਘੰਟਿਆਂ ਵਿੱਚ ਇਸ ਅਨਨੋਨ ਵਿਅਕਤੀ ਦੀ ਕੋਈ ਸ਼ਨਾਖਤ ਨਹੀਂ ਹੁੰਦੀ ਤਾਂ ਉਸ ਦਾ ਪੋਸਟਮਾਰਟਮ ਕਰ ਦਿੱਤਾ ਜਾਵੇਗਾ। ਇਹ ਪੁਲਿਸ ਵੱਲੋਂ ਹੀ ਉਸ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਜਾਵੇਗਾ। ਮਾਲ ਗੱਡੀ ਨੀਚੇ ਆਉਣ ਕਾਰਨ ਮੌਤ ਹੋਈ ਹੈ। ਉਸ ਦੀ ਉਮਰ ਲਗਭਗ ਤੀਹ ਤੋਂ ਬੱਤੀ ਸਾਲ ਦੇ ਵਿਚਕਾਰ ਹੋ ਸਕਦੀ ਹੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਏਐਸਆਈ ਹਰਕੇਸ਼ ਸਿੰਘ ਜੀ।
ਅਹ ਹਾਂਜੀ, ਕੀ ਨਾਮ ਹੈ ਜੀ ਆਪਣਾ?
ਇਹ ਏਐਸਆਈ ਹਰਕੇਸ਼ ਸਿੰਘ ਜੀ।
ਅਹ
ਇਹ ਕਰੀਬ ਡੇਢ ਵਜੇ ਹਟਾਇਆ ਰੇਲਵੇ ਸਟੇਸ਼ਨ ਨੀਮੋ ਮਿਲੀ ਸੀ ਆਪਾਂ ਨੂੰ ਸਟੇਸ਼ਨ ਮਾਸਟਰ ਤੋਂ ਵੀ ਕਿਲੋਮੀਟਰ ਨੰਬਰ ਇੱਕ ਸੌ ਅਠਾਰਾਂ ਦੇ ਦਰਮਿਆਨ ਇੱਕ ਅਨਨੋਨ ਅਣਪਛਾਤੇ ਵਿਅਕਤੀ ਦੀ ਡੈੱਡ ਬੋਡੀ ਪਈ ਆ, ਜੋ ਮਾਲ ਗੱਡੀ ਜਿਹੜੀ ਬਠਿੰਡਾ ਤੋਂ ਅੰਬਾਲਾ ਸਾਈਡ ਜਾ ਰਹੀ ਸੀ, ਉਹਦੇ ਨੀਚੇ ਆ ਗਿਆ, ਜਿਹਦੀ ਅਜੇ ਤੱਕ ਸ਼ਨਾਖਤ ਨਹੀਂ ਹੋਈ, ਜਿਹਨੂੰ ਬਹੱਤਰ ਘੰਟਿਆਂ ਲਈ ਸਿਵਲ ਹਸਪਤਾਲ ਮੋਰਚਰੀ ਵਿੱਚ ਰਖਾਇਆ ਗਿਆ ਡਾਕਟਰ ਸਾਹਿਬ ਨੂੰ, ਤੇ ਉਹਦੇ ਵਾਰਸਾਂ ਨੂੰ ਤਲਾਸ਼ ਕਰਨ ਲਈ ਉਪਰਾਲੇ ਕੀਤੇ ਜਾ ਰਹੇ ਨੇ ਤੇ ਆਸੇ-ਪਾਸੇ ਪਿੰਡਾਂ ਦੇ ਵਿੱਚ ਵੀ ਅਨਾਉਂਸਮੈਂਟ ਕਰਵਾ ਰਹੀ ਹੈ।
ਕਿੰਨੀ ਇੱਕ ਉਮਰ ਦਾ ਸੀ ਉਹ?
ਇਹ ਲਗਭਗ ਤੀਹ ਬੱਤੀ ਸਾਲ ਦਾ ਨੌਜਵਾਨ ਲੱਗਦਾ ਜੀ ਇਹਦਾ ਜਿਹੜਾ ਸਿਰਾ ਅ, ਧੜ ਨੂੰ ਅਲੱਗ ਹੋ ਗਿਆ।